ਤਰਨ ਤਾਰਨ ਦਸ ਏਕੜ ਕਣਕ ਚੋਰੀ ਵੱਢ ਕੇ ਲੈ ਗਏ। ਤਰਨ ਤਾਰਨ ਜ਼ਿਲ੍ਹੇ ਅੰਦਰ ਥਾਣਾ ਸ਼੍ਰੀ ਚੋਹਲਾ ਸਾਹਿਬ ਅਧੀਨ ਪੈਂਦੇ ਪਿੰਡ ਵਰਿਆਂ ਪੁਰਾਣਾ ਦੇ ਖੇਤਾਂ ਵਿੱਚ ਬੀਤੀ ਰਾਤ ਕੁਝ ਵਿਅਕਤੀਆਂ ਨੇ ਦਸ ਏਕੜ ਖੜੀ ਕਣਕ ਚੋਰੀ ਵੱਢ ਕੇ ਲੈ ਗਏ, ਜਿਸ ਦਾ ਪਤਾ ਸਵੇਰੇ ਕਿਸਾਨ ਖੇਤ ਮਾਲਕ ਗੁਰਦੇਵ ਸਿੰਘ ਨੂੰ ਲੱਗਾ ਤੇ ਉਸਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਇਸ ਮੌਕੇ ਤੇ ਪੀੜਤ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਕੁਝ ਵਿਅਕਤੀਆਂ ਨਾਲ ਝਗੜਾ ਵੀ ਚੱਲ ਰਿਹਾ ਹੈ।
ਨਾਲ ਉੱਥੇ ਤੇ ਸਾਡੇ ਕੇਸ ਕੋਰਟ ਦੇ ਵਿੱਚ ਦੋ ਕੇਸ ਚੱਲਣ ਦੇ ਜੀ, ਇੱਕ ਸੁਚੇਤਾ ਸ਼ਹੀਦ ਦੇਵ ਦੇ, ਇੱਕ ਵਸਿਸ਼ਠ ਸਾਹਿਬ ਦੀ ਕੋਰਟ ਦੇ ਵਿੱਚ। ਤੇ ਕੋਈ ਇਹਨਾਂ ਕੋਲ ਸਟੇ ਨਹੀਂ, ਕੁਛ ਨਹੀਂ ਦੂਜੀ ਪਾਰਟੀ ਕੋਲ ਹੈਗਾ ਜੀ। ਸਾਡੇ ਨਾਲ ਧੱਕੇ ਨਾਲ, ਮਤਲਬ ਧੱਕਾ ਵਾ ਜੀ, ਇਹ ਤੋਂ ਬਾਅਦ ਹੋਰ ਕੀ ਕਹਿ ਸਕਦੇ ਜੀ। ਸਾਡੇ ਕੋਲ ਸਾਰੀ ਦਸ ਕਿੱਲੇ, ਸਾਢੇ ਦਸ ਕਿੱਲੇ ਵਾਲੀ ਕਣਕ ਵੱਢ ਕੇ ਲੈ ਗਏ ਸਾਡਾ।
ਕਿਹਨੇ ਕਰਾਇਆ, ਕੌਣ
ਇਹ ਹੀਰਾ ਸਿੰਘ ਸਰਪੰਚ ਆ, ਸਾਬਕਾ ਸਰਪੰਚ ਰਹੇ ਉਹ ਆ।
ਕਿਹਦੀ ਸ਼ਹਿ ਤੇ ਹੁੰਦੇ?
ਇਹ ਸਿੱਕੀ ਸਾਹਿਬ ਦੀ ਸਹਿ ਤੇ ਹੁੰਦੇ ਜੀ ਸਾਰਾ, ਉਹਨਾਂ ਸਹਿ ਤੇ। ਮੈਂ ਤਾਂ ਕਹੂੰਗਾ ਜੀ ਮੇਰੇ ਨਾਲ ਧੱਕਾ ਹੋਇਆ। ਕਹਿੰਦੇ ਅੱਜ ਤੋਂ ਪਹਿਲਾਂ ਕਹਿੰਦੇ ਜੋ ਸਾਡੇ ਦਾਦਾ ਜੀ ਦੇ ਵਿੱਚ ਕਤਲ ਹੋਇਆ, ਉਸ ਤੋਂ ਬਾਅਦ ਕੋਈ ਗੱਲ ਹੀ ਨਹੀਂ ਹੋਈ। ਹੋਣਾ ਪਹਿਲੀ ਵਾਰ ਹੋਇਆ ਜੀ, ਸਰਕਾਰ ਚੇਂਜ ਹੋਈ ਹੈ, ਨਾਲ ਹੀ ਸਾਡੇ ਉੱਪਰ ਸਾਰਾ ਕੁਝ ਹੋ ਗਿਆ ਜੀ। ਤਾਂ ਚਾਹੁੰਦੇ ਹਾਂ ਵੀ ਸਾਡੇ ਨਾਲ ਇਨਸਾਫ ਮਿਲੇ ਜੀ ਸਾਨੂੰ। ਅਸੀਂ ਆ ਕੋਰਟ ਵੱਲ ਸਾਡਾ ਕੇਸ ਚੱਲਦਾ, ਸਾਨੂੰ ਉੱਥੇ ਉੱਥੋਂ ਸੁਣਵਾਈ ਸਾਡੀ ਉੱਥੇ ਹੋਣੀ ਚਾਹੀਦੀ ਹੈ ਸਾਡੀ, ਤੇ ਪਹਿਲਾਂ ਸਾਡੇ ਨਾਲ ਧੱਕਾ ਹੋ ਗਿਆ ਜੀ। ਸਰ ਪਹਿਲੀ ਗੱਲ ਤਾਂ ਅਸੀਂ ਉੱਚ ਅਫਸਰਾਂ ਤੱਕ ਕਰਾਂਗੇ, ਪਹਿਲਾਂ ਪੈ ਕਰਾਂਗੇ, ਮਿਲ ਉਹਨਾਂ ਤੱਕ ਪਹੁੰਚ ਕਰਾਂਗੇ। ਜੇ ਨਹੀਂ ਸਾਡੀ ਸੁਣਵਾਈ ਹੋਊਗੀ ਫਿਰ ਅਸੀਂ ਕੋਰਟ ਦਾ ਹੀ ਦਰਵਾਜ਼ਾ ਖੜਕਾਵਾਂਗੇ ਜੀ, ਹੋਰ ਕੀ ਕਰ ਸਕਦੇ ਜੀ। ਕੋਰਟ ਸਾਡੇ ਕੋਈ ਕੋਰਟ ਤੋਂ ਸਿਵਾਏ ਸਾਡੇ ਕੋਲ ਹੋਰ ਕੁਝ ਨਹੀਂ ਹੈਗਾ।
ਥਾਣਾ ਸ਼੍ਰੀ ਚੋਹਲਾ ਸਾਹਿਬ ਦੇ ਐਸਐਚਓ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਦੀ ਸ਼ਿਕਾਇਤ ਨੋਟ ਕੀਤੀ ਗਈ ਹੈ ਅਤੇ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Tarn Taran bureau report, Ajit web T V.
ਇਹ ਤਾਂ ਬਾਰੇ ਇਹਨਾਂ ਨੇ ਹੁਣੇ ਮੈਨੂੰ ਕੰਪਲੇਂਟ ਕੀਤੀ, ਹੁਣੇ ਦੱਸਿਆ ਸੀਗਾ ਤੇ ਆਹ ਤੁਹਾਡੇ ਸਾਹਮਣੇ ਆਪਾਂ ਮੌਕੇ ਤੇ ਆ ਗਏ ਹਾਂ। ਜੋ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ, ਇਹ ਆਪਣੇ ਕਾਗਜ਼ ਪੱਤਰ ਲੈ ਕੇ ਆਉਣ, ਦੱਸਣ, ਕਰਾਂਗੇ।
ਇਹ ਪਿਛਲੇ ਲੰਮੇ ਦਿਨਾਂ ਤੋਂ ਇਹ ਸਰ ਹੋ ਰਿਹਾ ਇਸ ਤਰ੍ਹਾਂ ਦੇ ਕੰਮ।
ਨਹੀਂ, ਮੈਨੂੰ ਇਹਦੇ ਬਾਰੇ ਹੋਰ ਕੋਈ ਕੰਪਲੇਂਟ ਨਹੀਂ ਆਈ ਜੀ। ਹਾਂਜੀ।